ਲੈਣ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਅਕਾਲ ਤਖਤ ਵੀ ਰਚਾਇਆ ਸੀਗਾ ਤੇ ਸਿੱਖਾਂ ਦੇ ਤਕਰੀਬਨ ਸਾਰੇ ਫੈਸਲੇ ਅਕਾਲ ਤਖਤ ਦੇ ਉੱਪਰ ਗੁਰੂ ਹਰਗੋਬਿੰਦ ਸਾਹਿਬ ਜੀ ਨਿਬੇੜ ਦਿਆ ਕਰਦੇ ਸਨ। ਕਿਉਂਕਿ ਜਦੋਂ ਕੋਈ ਵੀ ਫੈਸਲਾ ਹੁੰਦਾ ਸੀਗਾ, ਉਸ ਫੈਸਲੇ ਨੂੰ ਨਿਬੇੜਨ ਵਾਸਤੇ ਬਾਦਸ਼ਾਹ ਦੇ ਕੋਲ ਪਹੁੰਚ ਕੀਤੀ ਜਾਂਦੀ ਸੀ ਕਿ ਬਾਦਸ਼ਾਹ ਦੇ ਜਿਹੜੇ ਅਹਿਲਕਾਰ ਸਨ, ਉਹ ਜਿਹੜੇ ਕੁਝ ਕੁ ਇਹੋ ਜਿਹੇ ਸਨ, ਫੈਸਲਾ ਗਲਤ ਵੀ ਸੁਣਾ ਦਿਆ ਕਰਦੇ ਸਨ। ਕਿਉਂ? ਕਿਉਂਕਿ ਮਹਾਰਾਜ ਦੀ ਬਾਣੀ ਕਹਿੰਦੀ, ਕਾਜ਼ੀ ਕੂੜ ਬੋਲ ਮਲ ਖਾਏ, ਝੂਠ ਬੋਲ ਬੋਲ ਕੇ, ਕਿਉਂਕਿ ਇਹ ਆਗੂ ਸਨ ਤੇ ਕਾਜ਼ੀ ਜਿਹੜੇ ਸਨ, ਇਹ ਆਗੂ, ਇਹ ਫੈਸਲਾ ਕਰਿਆ ਕਰਦੇ ਸਨ, ਪਰ ਇਹ ਰਿਸ਼ਵਤ ਲੈ ਕੇ ਹੱਕ ਜਿਹੜਾ ਨਾ ਉਹ ਗਵਾ ਦਿੰਦੇ ਸਨ। ਕਿਸੇ ਝੂਠੇ ਬੰਦੇ ਦੇ ਕੋਲੋਂ ਇਹਨਾਂ ਰਿਸ਼ਵਤ ਲੈ ਲੈਣੀ, ਉਹਦੇ ਹੱਕ ਦੇ ਵਿੱਚ ਫੈਸਲਾ ਸੁਣਾ ਦੇਣਾ। ਇਸ ਕਰਕੇ ਜਿਹੜੇ ਸਿੱਖਾਂ ਦੇ ਫੈਸਲੇ ਅਕਾਲ ਤਖਤ ਦੇ ਉੱਪਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨਿਬੇੜਨ ਲੱਗ ਪਏ ਸਨ। ਪਰ ਜਿਉਂ ਹੀ ਅਸੀਂ ਅਕਾਲ ਤਖਤ ਦੇ ਨਾਲੋਂ ਟੁੱਟੇ, ਸਾਡੀ ਜ਼ਿੰਦਗੀ ਦੇ ਫੈਸਲੇ ਉਹ ਸਰਕਾਰਾਂ ਕਰਨ ਲੱਗ ਪੈਂਦੀਆਂ ਨੇ, ਜਿਹੜੀਆਂ ਅੱਗੇ ਹੀ ਸਿੱਖ ਮਾਰੂ ਨੀਤੀਆਂ ਦੇ ਵਿੱਚ ਚੱਲਦੀਆਂ ਨੇ। ਕਿਉਂ? ਕਿਉਂਕਿ ਅਸੀਂ ਕਹਿ ਦਿੱਤਾ ਅਕਾਲ ਤਖਤ ਵੀ ਜਿਹੜਾ ਹੈ, ਉਹ ਉਹਦੇ ਉੱਪਰ ਜਿਹੜੇ ਜਥੇਦਾਰ ਨੇ, ਉਹ ਵੀ ਕਿਸੇ ਦੇ ਅਧੀਨ ਚੱਲਦੇ ਨੇ, ਉਹ ਵੀ ਕਿਸੇ ਦੇ ਅਧੀਨ ਚੱਲਦੇ ਨੇ। ਜੇ ਅਸੀਂ ਹਰ ਇੱਕ ਚੀਜ਼ ਨੂੰ ਇਹੀ ਕਹੀ ਜਾਵਾਂਗੇ ਵੀ ਅਸੀਂ ਨਹੀਂ ਮੰਨਦੇ, ਅਕਾਲ ਤਖਤ ਦਾ ਉਹ ਜਿਹੜੀ ਮਰਿਆਦਾ ਉਹ ਬਦਲ ਚੁੱਕੀ ਹੈ, ਉੱਥੋਂ ਦਾ ਸਿਧਾਂਤ ਬਦਲ ਚੁੱਕਾ ਹੈ, ਤੇ ਫਿਰ ਸਾਡੇ ਫੈਸਲੇ ਕੌਣ ਕਰੇਗਾ? ਕਿਉਂਕਿ ਸਿੱਖ ਦੇ ਲਈ ਸਭ ਤੋਂ ਵੱਡਾ ਅਕਾਲ ਤਖਤ ਹੈ, ਜਿੱਥੇ ਸਿੱਖ ਦੇ ਫੈਸਲੇ ਹੁੰਦੇ ਨੇ। ਪਰ ਜੇ ਸਿੱਖ ਦੀ ਜ਼ਿੰਦਗੀ ਦੇ ਵਿੱਚੋਂ ਅਕਾਲ ਤਖਤ ਦਾ ਸਤਿਕਾਰ ਹੀ ਚਲਾ ਗਿਆ, ਤਾਂ ਹੋ ਸਕਦਾ ਹੈ ਦੁਨੀਆ ਦੇ ਫੈਸਲੇ ਉਹਦੇ ਵਿਰੋਧੀ ਭੁਗਤਣਗੇ, ਉਹਦੇ ਹੱਕ 'ਚ ਨਹੀਂ ਭੁਗਤ ਸਕਦੇ। ਕਿਉਂ? ਕਿਉਂਕਿ ਜੋ ਸਾਡੇ ਹੱਕ 'ਚ ਭੁਗਤਣ ਵਾਲਾ ਹੈ, ਅਸੀਂ ਉਹਦੇ ਵਿਰੋਧੀ ਬਣ ਚੁੱਕੇ ਹਾਂ।